ਕੋਈ ਗੱਟੀ ਰਾਜੋ ਕੇ ਵੀ ਹੈਗਾ?
ਨਾ, ਨੂੰਹ ਗੱਟੀ ਰਾਜੋ ਕੋਈ ਪਿੰਡ ਨਹੀਂ ਇੱਥੇ। ਇਹ ਪਿੰਡ ਹੈਗਾ ਨਵੀਂ ਗੱਟੀ ਰਾਜੋ ਕੇ। ਇਹ ਸਭ ਠੱਗੀ ਮਾਰੀ ਇਹਨਾਂ ਕਿ ਨੂੰਹ ਗੱਟੀ ਰਾਜੋ ਕੇ ਬਣਾ ਕੇ ਪੈਸੇ ਬਹੁਤ ਲਏ ਆ। ਸਾਨੂੰ ਤੇ ਪੰਤਾਲੀ ਲੱਖ ਰੁਪਈਆ ਦੱਸਿਆ, ਤੁਸੀਂ ਜੋ ਤਰਤਾਲੀ ਆਂਦੇ ਜੋ। ਇਹਨੇ ਘਪਲਾਬਾਜ਼ੀ ਕੀਤੀ ਸਰਪੰਚ ਨੇ।
ਉਹ ਤਾਂ ਕਹਿੰਦੇ ਵੀ ਇਹੋ ਜਿਹੀ ਘਪਲੇਬਾਜ਼ੀ ਕੋਈ ਹੋਈ ਨਹੀਂ ਹੈ।
ਕੋਈ ਸਾਰੋ ਹੀ ਕਿਉਂ ਨਹੀਂ, ਕੌਣ ਹੁੰਦਾ ਨਹੀਂ, ਅਸੀਂ ਬਿਆਨ ਦਾਂਗੇ।
ਕੋਈ ਮਾਮਲਾ ਦਾ ਪਤਾ ਇਹਦਾ?
ਹਾਂ, ਪਤਾ।
ਕੀ ਹੈ, ਕੋਈ ਨਵੀਂ ਗੱਟੀ ਰਾਜੋ ਕੇ ਪਿੰਡ ਹੈਗਾ?
ਮੇਨ ਪਿੰਡ ਗੱਟੀ ਰਾਜੋ ਕੇ ਇਹੋ ਹੀ ਏ।
ਕੋਈ ਨਿਊ ਗੱਟੀ ਕੇ ਰਾਜੋ ਹੈਗਾ?
ਨਹੀਂ ਨਹੀਂ ਨਹੀਂ, ਨਿਊ ਗੱਟੀ ਰਾਜੋ ਨਹੀਂ ਆਏਗਾ।
ਸੁਣਿਆ ਕਦੇ ਪਿੰਡ?
ਨਹੀਂ ਨਹੀਂ, ਇਹ ਨਹੀਂ ਸੁਣਿਆ ਆਪਾਂ ਪਿੰਡ।
ਪੰਜ ਸਾਲ ਬੀਤਣ ਦੇ ਬਾਵਜੂਦ ਕੋਈ ਜਾਂਚ ਹੀ ਨਹੀਂ ਹੋਈ?
ਨਾ, ਕੋਈ ਜਾਂਚ ਨਹੀਂ ਹੋਈ।
Firozpur ਦੇ ਵਿੱਚ ਘਪਲੇਬਾਜ਼ੀ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਕਥਿਤ ਮਿਲੀ ਭੁਗਤ ਦੇ ਨਾਲ ਤਰਤਾਲੀ ਲੱਖ ਰੁਪਏ ਦਾ ਵੱਡਾ ਘਪਲਾ ਕੀਤਾ। Firozpur ਦੀ ਗੱਲ ਕਰਦੇ ਹਾਂ। Firozpur ਦੇ ਏਡੀਸੀ ਵਿਕਾਸ ਦਫ਼ਤਰ ਦੇ ਇਹ ਅਧਿਕਾਰੀ ਅਤੇ ਕਰਮਚਾਰੀ ਨੇ ਜਿਨ੍ਹਾਂ ਨੇ ਘਪਲੇਬਾਜ਼ੀ ਕਰਦਿਆਂ ਇੱਕ ਨਵਾਂ ਪਿੰਡ ਹੀ ਵਸਾ ਦਿੱਤਾ ਔਰ ਉਸ ਪ- ਪਿੰਡ ਦੇ ਵਿੱਚ ਤਰਤਾਲੀ ਲੱਖ ਦੇ ਅਜਿਹੇ ਵਿਕਾਸ ਕਾਰਜ ਕਰਾਏ ਜਿਹੜੇ ਘਪਲੇਬਾਜ਼ੀ ਸਾਬਤ ਹੋ ਰਹੇ ਨੇ। ਔਰ ਇਹ ਮਾਮਲਾ ਆਰਟੀਆਈ ਰਾਹੀਂ ਜਿਹੜਾ ਸਾਹਮਣੇ ਆਇਆ, ਕਿਉਂਕਿ ਆਰਟੀਆਈ ਲੈਣ ਵਾਲਾ ਸ਼ਖਸ ਪਿਛਲੇ ਪੰਜ ਸਾਲਾਂ ਤੋਂ ਉਕਤ ਦਫ਼ਤਰ ਦੇ ਗੇੜੇ ਕੱਢ ਰਿਹਾ ਸੀ, ਆਰਟੀਆਈ ਮੰਗ ਰਿਹਾ ਸੀਗਾ, ਪਰ ਉਸ ਦਫ਼ਤਰ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਘਪਲੇਬਾਜ਼ੀ ਨੂੰ ਉਜਾਗਰ ਕਰਨਾ ਨਾ ਸਮਝਿਆ, ਆਰਟੀਆਈ ਦੇਣਾ ਨ- ਜਿਹੜਾ ਨਾ ਸਮਝਿਆ ਅਤੇ ਆਰਟੀਆਈ ਨਹੀਂ ਦਿੱਤੀ ਗਈ। ਲਗਾਤਾਰ ਪੰਜ ਸਾਲ ਉਹ ਵਿਅਕਤੀ ਗੇੜੇ ਕੱਢਦਾ ਰਿਹਾ ਅਤੇ ਜਦੋਂ ਅ, ਆਪ ਦੀ ਸਰਕਾਰ ਆਈ ਹੈ ਤਾਂ ਆਪ ਦੀ ਸਰਕਾਰ ਦੇ ਵਿੱਚ ਆਖਰ ਉਸ ਵਿਅਕਤੀ ਨੂੰ ਉਹ ਜਿਹੜੀ ਆਰਟੀਆਈ ਆ ਉਹ ਮਿਲੀ ਆ, ਤਾਂ ਆਰਟੀਆਈ ਰਾਹੀਂ ਵੱਡੇ ਖੁਲਾਸੇ ਹੋਏ ਨੇ। ਅਸੀਂ ਉਸ ਜਗ੍ਹਾ ਤੇ ਖੜੇ ਹੋਏ ਆ ਜਿਸ ਜਗ੍ਹਾ ਤੇ ਉਕਤ ਦਫ਼ਤਰ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਇੱਕ ਨਵਾਂ ਪਿੰਡ ਵਸਾਇਆ। ਬਿਲਕੁਲ Firozpur ਦਾ ਇਹ ਸਰਹੱਦੀ ਇਲਾਕਾ, ਜਿੱਥੇ ਗੱਟੀ ਰਾਜੋ ਕੇ ਪਿੰਡ ਹੈਗਾ ਅਤੇ ਗੱਟੀ ਅਹ ਗੱਟੀ ਰਾਜੋ ਕੇ ਦੇ ਨਾਲ ਨਵੀਂ ਗੱਟੀ ਰਾਜੋ ਕੇ ਪਿੰਡ ਨੇ, ਪਰ ਉਕਤ ਅਧਿਕਾਰੀਆਂ ਨੇ ਇੱਕ ਨਿਊ ਗੱਟੀ ਰਾਜੋ ਕੇ ਪਿੰਡ ਵਸਾਇਆ ਸੀਗਾ, ਜਿੱਥੇ ਅ, ਕਰੀਬ ਅੱਸੀ ਜਿਹੜੇ ਜੌਬ ਕਾਰਡ ਸੀ ਨਰੇਗਾ ਦੇ ਉਹ ਬਣਾਏ ਔਰ ਪਚਵੰਜਾ ਜਿਹੜੇ ਵਿਕਾਸ ਸੀਗੇ ਉਹ ਕਰਵਾਏ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ। ਅ, ਭਾਜੀ, ਕਿੱਦਾਂ ਦੇਖਦੇ ਹੋ ਕਿ ਇਹ ਪਿੰਡ ਜਿਹੜਾ ਹੈਗਾ, ਇਹ ਪਿੰਡ ਕਿਹੜਾ?
ਸਰ, ਇਹ ਪਿੰਡ ਹੈਗਾ ਨਵੀਂ ਗੱਟੀ ਰਾਜੋ ਕੇ।
ਨਵੀਂ ਗੱਟੀ ਰਾਜੋ ਕੇ। ਕੋਈ ਗੱਟੀ ਰਾਜੋ ਕੇ ਵੀ ਹੈਗਾ?
ਗੱਟੀ ਰਾਜੋ ਵੀ ਪੁਰਾਣਾ।
ਅ, ਪੁਰਾਣਾ ਗੱਟੀ ਰਾਜੋ ਕੇ।
ਹਾਂ।
ਇੱਥੇ ਕੋਈ ਅ, ਨਿਊ ਗੱਟੀ ਰਾਜੋ ਕੇ ਪਿੰਡ ਹੈਗਾ?
ਨਾ, ਨੂੰ ਗੱਟੀ ਰਾਜੋ ਕੋਈ ਪਿੰਡ ਨਹੀਂ ਇੱਥੇ।
ਹੂੰ ਪਰ ਪਰ ਕਾਗਜ਼ਾਂ ਦੇ ਵਿੱਚ ਤਾਂ ਇਹ ਪਤਾ ਲੱਗ ਰਿਹਾ ਵੀ ਇੱਥੇ ਕੋਈ ਅ, ਨਿਊ ਗੱਟੀ ਰਾਜੋ ਕੇ ਪਿੰਡ ਵੀ ਹੈਗਾ ਇੱਥੇ।
ਨਹੀਂ। ਇਹ ਤਾਂ ਸਰ ਸਰ ਇਹ ਸਭ ਠੱਗੀ ਮਾਰੀ ਇਹਨਾਂ ਨਵੀਂ ਗੱਟੀ ਰਾਜੋ ਕੇ ਤੇ ਨੂੰਹ ਗੱਟੀ ਰਾਜੋ ਦੇ ਨਾਂ ਲੈ ਗਏ।
ਹੂੰ ਨਿਊ ਗੱਟੀ ਰਾਜੋ ਕੇ ਠੱਗੀ ਠੱਗੀ ਵੱਜੀ ਹੈ।
ਆ ਠੱਗੀ
ਤੁਹਾਨੂੰ ਕੋਈ ਮਾਮਲਾ ਦਾ ਪਤਾ ਇਹਦਾ?
ਹਾਂ, ਪਤਾ।
ਕੀ ਮਾਮਲਾ ਕੀ ਹੈ?
ਮਾਮਲਾ ਵੀ ਇਹ ਪੁਰਾਣਾ ਸਰਪੰਚ ਸਾਹਿਬ ਜਿਹੜਾ, ਉਹਨੇ ਦੋ ਪਿੰਡ ਬਣਾ ਲਏ, ਇੱਕ ਪੰਚਾਇਤ ਤੇ ਦੋ ਪੰਚਾਇਤਾਂ।
ਹੂੰ ਹੂੰ
ਇੱਕ ਤਾਂ ਨਵੀਂ ਰਾਤੋਂ ਗੱਟੀ ਰਾਜੋ ਕੀ ਹੈਗੀ ਆ, ਉਹਨੇ ਇੱਕ ਨੂੰਹ ਗੱਟੀ ਰਾਜੋ ਕੀ ਬਣਾ ਕੇ ਪੈਸੇ ਬਹੁਤ ਲਏ ਆ।
ਹੂੰ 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 ਹੂੰ
ਉਹ ਕਿਤੇ ਪੈਸਾ ਨਹੀਂ ਲਾਇਆ।
ਕਿਤੇ ਪੈਸੇ ਨਹੀਂ ਲਾਇਆ?
ਨਾ, ਨਹੀਂ ਸਰ ਲਾਇਆ।
ਇਹ ਤਾਂ ਪਤਾ ਲੱਗਾ ਸੀਗਾ ਵੀ ਅ, ਨਿਊ ਗੱਟੀ ਕੇ ਰਾਜੋ ਜਿਹੜਾ ਪਿੰਡ ਬਣਾਇਆ ਗਿਆ, ਉਹਦੇ ਵਿੱਚ ਨਰੇਗਾ ਦੇ ਕੰਮ ਕੀਤੇ ਗਏ, ਨਰੇਗਾ ਦੇ ਵਿੱਚ ਅੱਸੀ ਜੌਬ ਕਾਰਡ ਵੀ ਬਣਾਏ ਗਏ ਔਰ ਕੰਮ ਵੀ ਜਿਹੜੇ ਆ ਵਿਖਾਏ ਗਏ।
ਕੰਮ ਕੀਤਾ ਹੀ ਨਹੀਂ।
ਹੂੰ
ਉਹ ਸਰਪੰਚ ਨੇ ਆਪਦੇ ਦਸ ਪੰਦਰਾਂ ਜੀ ਆਪਦੇ ਪਾਏ ਬਸ, ਜਾਂ ਪੰਜ ਚਾਰ ਕੁ ਬੀਬੀਆਂ ਲਾਈਆਂ, ਬਸ ਇਹ ਹੋਈ ਸਰ।
ਹੂੰ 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 ਪਿੰਡ ਦੇ ਵਿੱਚ ਚਰਚਾ ਹੈਗੀ ਵੀ ਕੋਈ ਨਿਊ ਗੱਟੀ ਕੇ ਰਾਜੋ ਦੇ ਨਾਂ ਦੇ ਉੱਪਰ ਘਪਲੇਬਾਜ਼ੀ ਹੋਈ ਆ?
ਇਹ- ਹੈਗੀ ਆ ਸਾਰੇ।
ਕੀ ਕਹਿੰਦੇ ਆ ਲੋਕ?
ਲੋਕਾਂ ਦੇ ਗੱਟੀ ਰਾਜੋ ਕੀ ਨੂੰਹ ਗੱਟੀ ਰਾਜੋ ਕੀ ਹੈ ਹੀ ਕੋਈ ਨਹੀਂ।
ਹਾਂ
ਸਾਨੂੰ ਤੇ ਪੰਤਾਲੀ ਲੱਖ ਰੁਪਈਆ ਦੱਸਿਆ, ਤੁਸੀਂ ਜੋ ਤਰਤਾਲੀ ਆਂਦੇ ਜੋ ਵੀ ਇਹਨੇ ਘਪਲਾਬਾਜ਼ੀ ਕੀਤੀ ਸਰਪੰਚ ਨੇ।
ਹਾਂ ਹਾਂ
ਅਸੀਂ ਤੇ ਸਰਪੰਚ ਦਾ ਨਾਂ ਲੈਣਾ।
ਹਾਂ ਤੁਹਾਨੂੰ ਇਸ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਆਮ ਚਰਚਾ ਹੈਗੀ ਹੈ।
ਸਰਪ- ਸਭ ਨੂੰ ਪਤਾ, ਸਭ ਪਿੰਡ ਨੂੰ ਪਤਾ, ਦੁਨੀਆ ਨੂੰ।
ਹੂੰ ਪਰ ਜਿਹੜੇ ਅਧਿਕਾਰੀ ਤੇ ਕਰਮਚਾਰੀ ਨੇ ਏਡੀਸੀ ਵਿਕਾਸ ਦਫ਼ਤਰ ਦੇ, ਉਹ ਤਾਂ ਕਹਿੰਦੇ ਵੀ ਇਹੋ ਜਿਹੀ ਘਪਲੇਬਾਜ਼ੀ ਕੋਈ ਹੋਈ ਨਹੀਂ ਹੈ।
ਕੋਈ ਸਰ ਹੋਈ ਕਿਉਂ ਨਹੀਂ, ਕੌਣ ਹੁੰਦਾ ਨਹੀਂ, ਅਸੀਂ ਬਿਆਨ ਦਾਂਗੇ।
ਹੂੰ ਹੂੰ ਅਧਿਕਾਰੀ ਏਡੀਸੀ ਜਿਹੜੇ ਮੌਜੂਦਾ ਏਡੀਸੀ ਵਿਕਾਸ ਨੇ, ਉਹ ਕਹਿੰਦੇ ਕਿ ਅਸੀਂ ਜਾਂਚ ਕਰਾਵਾਂਗੇ, ਪਰ ਪ- ਕਾਂਗਰਸ ਸਰਕਾਰ ਦੇ ਵੇਲੇ ਦਾ ਇਹ ਘਪਲਾ ਹੋਇਆ, ਪੰਜ ਸਾਲ ਬੀਤਣ ਦੇ ਬਾਵਜੂਦ ਕੋਈ ਜਾਂਚ ਹੀ ਨਹੀਂ ਹੋਈ।
ਨਾ, ਕੋਈ ਜਾਂਚ ਨਹੀਂ ਹੋਈ ਸਰ।
ਹੂੰ
ਇਹ ਇਹ ਨਾ ਗੱਟੀ ਰਾਜੋ ਨੂੰ ਹੈਗੀ ਆ।
ਹੂੰ
ਸਾਨੂੰ ਪੰਜਾਹ ਸੱਠ ਸਾਲ ਹੋ ਗਏ ਇੱਥੇ ਬੈਠਿਆਂ ਨੂੰ।
ਹੂੰ
ਪਹਿਲਾਂ ਪੁਰਾਣੀ ਗੱਟੀ ਰਾਜੋ ਕੀ, ਫਿਰ ਦੋ ਪੰਚਾਇਤਾਂ ਬਣ ਗਈਆਂ, ਨੂੰ ਰਾਜ ਨਵੀਂ ਗੱਟੀ ਰਾਜੋ ਕੀ ਬਣ ਤੇ ਨੂੰ ਰਾਜੋ ਗੱਟੀ ਤਾਂ ਹੈ ਨਹੀਂ।
ਨਵੀਂ ਗੱਟੀ ਰਾਜ। ਹੂੰ ਹੂੰ ਹੂੰ
ਨਹੀਂ ਸਾਰੇ ਹੈਗੀ। ਘਪਲਾ ਜ਼ਰੂਰ ਰੁਪਈਆ ਤਾਂ ਅਸੀਂ ਤੇ ਪੰਤਾਲੀ ਲੱਖ ਸਾਨੂੰ ਦੱਸਦੇ ਆ ਇਹ।
ਪੰਤਾਲੀ ਲੱਖ ਰੁਪਈਆ ਕੇ ਦੱਸਦੇ ਆ।
ਹਾਂ, ਇਹ ਆਪਣੇ ਵੀਡੀਓ ਸਾਹਿਬ ਦਫ਼ਤਰ 'ਚੋਂ ਵੀ ਪੰਤਾਲੀ ਲੱਖ ਹੈ।
ਹਾਂ ਹਾਂ
ਚਲੋ ਤੁਸੀਂ ਤਰਤਾਲੀ ਦੱਸਦੇ, ਪੰਤਾਲੀ ਤਰਤਾਲੀ ਦਾ ਕੋਈ ਫਰਕ ਨਹੀਂ।
ਹਾਂ ਹਾਂ ਹਾਂ
ਬਸ ਇਹ ਗੱਲ, ਇਹਨੇ ਪੈਸੇ ਮਾਰੇ ਆ, ਰੱਬ ਜਾਣੇ ਦਫ਼ਤਰ ਵਾਲੇ ਮਾਰਿਆ, ਸਰਪੰਚ ਮਾਰਿਆ, ਹਾਂ, ਰਲ ਕੇ ਮਾਰੇ ਸਾਡੇ ਨਾਲ।
ਹੂੰ ਹਾਂ ਕੋਈ ਪਤਾ ਨਹੀਂ ਹੈ। ਕੋਈ ਪਤਾ ਲੱਗਾ ਵੀ ਇਹਦੀ ਕੋਈ ਜਾਂਚ ਜੂਚ ਵੀ ਹੁੰਦੀ ਪਈ ਕਿ ਨਹੀਂ?
ਜਾਂਚ ਪਤਾ ਲੱਗਾ, ਇੱਕ ਸੀਪੀਆਈ ਦੀ ਜਾਂਚ ਹੋਣ ਦੀ ਇਹਦੇ।
ਸੀਬੀਆਈ ਦੀ ਜਾਂਚ ਹੁੰਦੀ ਪਈ ਹੈ।
ਹਾਂ,
ਤੇ ਸੀਬੀਆਈ ਤੁਹਾਡੇ ਪਿੰਡ ਦੇ ਵਿੱਚ ਆਈ ਸੀ ਕੋਈ?
ਆਏ ਸੀ ਇੱਕ ਦਿਨ ਬਿਆਨ ਲੈਣ, ਹੋ ਗਏ ਦੋ ਤਿੰਨ ਮਹੀਨੇ।
ਕਿੰਨਾ ਕੁ ਚਿਰ ਹੋ ਗਿਆ? ਦੋ ਤਿੰਨ ਮਹੀਨੇ ਹੋ ਗਏ ਆ। ਵੀ ਜਦੋਂ ਇਹ ਘਪਲਾ ਹੋਇਆ, ਜਦੋਂ ਇਹ ਨਵਾਂ ਪਿੰਡ ਵਸਿਆ ਤੇ ਪਿੰਡ ਵਾਸੀਆਂ ਨੂੰ ਪਤਾ ਲੱਗ ਗਿਆ ਸੀ ਵੀ ਇੱਥੇ ਆਹ ਵਾਲਾ ਪਿੰਡ ਨਵਾਂ ਵਸਾਤਾ ਕਾਗਜ਼ਾਂ ਦੇ ਵਿੱਚ?
ਹਾਂ, ਲੱਗ ਗਿਆ ਲੱਗ ਗਿਆ ਸਰ, ਪਤਾ ਲੱਗ ਗਿਆ।
ਉਦੋਂ ਕੋਈ ਪਿੰਡ ਵਾਸੀਆਂ ਨੇ ਰੌਲਾ ਨਹੀਂ ਪਾਇਆ?
ਰੋਲ ਲਾਈ ਅਸੀਂ ਜਾਂਚ ਸੀਪੀਆਈ ਪਿੰਡ ਵਾਸੀਆਂ ਨੇ, ਹੋਰ ਵੀ ਬੰਦਿਆਂ ਨੇ ਰਲ ਕੇ।
ਹੂੰ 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 ਕਿਵੇਂ ਦੇ ਘਪਲੇ ਹੋਏ ਸੀ? ਕਿਉਂਕਿ ਤਰਤਾਲੀ ਪੰਤਾਲੀ ਲੱਖ ਰੁਪਏ ਦਾ ਮਾਮਲਾ ਹੈਗਾ। ਕਿਹੜੇ ਕਿਹੜੇ ਜਿਹੜੇ ਅਹ, ਇਹ ਪੈਸੇ ਹੜੱਪਣ ਲਈ ਕੀ ਕੀ ਕਰਵਾਇਆ ਗਿਆ, ਪਤਾ ਲੱਗਾ ਕੋਈ?
ਕੁਛ ਨਹੀਂ ਸਰ ਕਰਾਇਆ, ਪੈਸਿਆਂ ਦਾ ਪਤਾ ਨਹੀਂ ਲੱਗਾ।
ਹੂੰ
ਇਹਦਾ ਬਾਅਦ ਜਦੋਂ ਸਰਪੰਚ ਨਵੇਂ ਬਣ ਗਏ ਉਦੋਂ ਪਤਾ ਲੱਗਾ।
ਹੂੰ
ਉਹ ਦਫ਼ਤਰ ਜਾਂਦੇ ਤਾਂ ਸਾਡਾ ਗੱਲ ਨਹੀਂ ਸੁਣਦੇ ਦਫ਼ਤਰ ਵਾਲੇ।
ਤਾਂ।
ਓਕੇ, ਤਾਂ ਇੱਥੇ ਅ, ਹੋਰ ਵੀ ਸਾਡੇ ਨਾਲ ਲੋਕ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਅ, ਇੱਥੇ ਇੱਥੇ ਕੋਈ ਇੱਥੇ ਕੋਈ ਨਿਊ ਗੱਟੀ ਰਾਜੋ ਕੇ ਪਿੰਡ ਹੈਗਾ?
ਬਾਬਾ ਬੈਠੇ। ਮੈਨੂੰ ਇੰਨੀ ਗੱਲ ਮੁੰਡਾ ਖਲੋਤਾ, ਇਹਨਾਂ ਨਾਲ ਗੱਲ ਕਰ।
ਨਿਊ ਗੱਟੀ, ਨਿਊ ਗੱਟੀ ਰਾਜੋ ਕੇ ਪਿੰਡ ਹੈਗਾ ਇੱਥੇ ਕੋਈ?
ਪਹਿਲਾਂ ਤਾਂ ਕੋਈ ਨਹੀਂ ਸੀ, ਮੇਰੇ ਬਚਪਨ ਤੋਂ ਵੀ, ਜਾਣੀ ਕਿ ਪੰਜਾਂ ਸੱਤਾਂ ਸਾਲਾਂ ਪਹਿਲਾਂ, ਸੱਤ ਸਾਲ ਪਹਿਲਾਂ।
ਹਾਂ ਹਾਂ
ਅੱਜ ਮੰਨ ਲਓ ਕਿ ਨਵੇਂ ਸਰਪੰਚ ਬਣੇ, ਜਿਵੇਂ ਕਰਮਜੀਤ ਸਰਪੰਚ ਬਣਿਆ, ਉਸ ਤੋਂ ਬਾਅਦ ਹੀ ਬਣੀ ਹੈ।
ਹੂੰ ਨਹੀਂ, ਇੱਕ ਇੱਕ ਪਿੰਡ ਹੈਗਾ ਗੱਟੀ ਰਾਜੋ ਕੇ, ਇੱਕ ਹੈਗਾ ਨਵੀਂ ਗੱਟੀ ਰਾਜੋ ਕੇ, ਕੋਈ ਨਿਊ ਗੱਟੀ ਰਾਜੋ ਕੇ ਹੈਗਾ?
ਕਰਮਜੀਤ ਸਰਪੰਚ ਬਣਿਆ ਜਾਂ ਲਾਲ ਸਿੰਘ। ਪਹਿਲਾਂ ਨਹੀਂ ਸੀ ਹੈਗਾ।
ਕੋਈ ਪਿੰਡ ਨਹੀਂਗਾ।
ਨਹੀਂ, ਨਿਊ ਗੱਟੀ ਤੇ ਬਾਈ।
ਹਾਂ।
ਬਾਕੀ ਉਸ ਤੋਂ ਬਾਅਦ ਆਧਾਰ ਕਾਰਡ ਜੇ ਲਿੰਕ ਕਰਾਈ ਦੇ ਸੀ, ਉਹਨਾਂ ਦਾ ਨਿਊ ਗੱਟੀ ਆ ਜਾਂਦਾ ਸੀ ਵੀ ਨਿਊ ਗੱਟੀ ਰਾਜੋਕੇ।
ਹੂੰ ਹੂੰ
ਜੇ ਪਹਿਲਾਂ ਕੋਈ ਪਿੰਡ ਨਹੀਂ ਸੀ ਮੇਰੇ ਪੱਚੀ ਛੱਬੀ ਸਾਲ ਉਮਰ ਵਿੱਚ, ਆ ਹੁਣ ਤੱਕ ਪਿਛਲੇ ਪੰਜ ਸਾਲ ਤੱਕ ਕੋਈ ਪਿੰਡ ਗੱਟੀ ਰਾਜੋਕੇ ਕਿ ਪਹਿਲਾਂ ਕੋਈ ਨਹੀਂ ਸੀ।
ਹੂੰ ਤਿੰਨ ਗੱਟੀਆਂ ਬਣੀਆਂ, ਇੱਕ ਨ- ਪੁਰਾਣੀ ਗੱਟੀ, ਇੱਕ ਨਵੀਂ ਗੱਟੀ, ਇੱਕ ਨਿਊ ਗੱਟੀ।
ਮੇਨ ਪਿੰਡ ਗੱਟੀ ਰਾਜੋਕੇ ਇਹੋ ਹੀ ਹੈ ਸਾਰਾ ਟੋਟਲ।
ਨਵੀਂ ਨਵੀਂ ਗੱਟੀ ਹੈਗੀ ਆ ਕੋਈ? ਨਵੀਂ ਗੱਟੀ ਰਾਜੋ ਕੇ ਪਿੰਡ ਹੈਗਾ?
ਇਹੋ ਜਿਹੇ ਤਾਂ ਪਕੜੇ।
ਮਾਰਾ Firozpur ਤਾਂ ਜੀ।
ਤੁਸੀਂ Firozpur ਤੋਂ। ਤਾਂ ਬਿਲਕੁਲ ਲੋਕ ਦੱਸਦੇ ਨੇ ਕਿ ਇੱਥੇ ਅ, ਪੁਰਾਣੀ ਗੱਟੀ ਰਾਜੋ ਕੇ ਪਿੰਡ ਹੈਗਾ, ਨਵੀਂ ਗੱਟੀ ਕੇ ਰਾਜੋ ਕੇ ਪਿੰਡ ਹੈਗਾ, ਪਰ ਨਿਊ ਗੱਟੀ ਰਾਜੋ ਕੇ ਪਿੰਡ ਇਸ ਜਗ੍ਹਾ ਦੇ ਉੱਪਰ ਮੌਜੂਦ ਹੀ ਨਹੀਂ ਹੈ, ਕਿਉਂਕਿ ਅਸੀਂ Firozpur ਦੇ ਸ- ਉਸ ਸਰਹੱਦੀ ਪਿੰਡ ਦੇ ਵਿੱਚ ਮੌਜੂਦ ਆ ਜਿਸ ਦੇ ਨਾਂ ਦੇ ਉੱਪਰ ਘਪਲਾ ਕੀਤਾ ਹੈਗਾ ਅ, ਕਰੀਬ ਤਰਤਾਲੀ ਜਾਂ ਪੰਤਾਲੀ ਲੱਖ। ਲੋਕ ਦੱਸਦੇ ਨੇ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਘਪਲਾ ਕਰਵਾਇਆ ਗਿਆ, ਵਿਕਾਸ ਕਾਰਜਾਂ ਦੇ ਨਾਂ ਤੇ ਅ, ਘਪਲਾ ਕੀਤਾ ਗਿਆ। ਜੌਬ ਕਾਰਡ, ਨਰੇਗਾ ਦੇ ਜੌਬ ਕਾਰਡ ਬਣਾਏ ਗਏ, ਜੌਬ ਕਾਰਡਾਂ ਤਹਿਤ ਜਿਹੜੇ ਉਹ ਅ, ਘਪਲਾ ਕੀਤਾ ਗਿਆ, ਇਸ ਦੇ ਨਾਲ ਹੋਰ ਜਿਹੜੇ ਘਪਲੇ ਸੀ ਉਹ ਕਰਵਾਏ ਗਏ। ਤਾਂ ਅਸੀਂ ਸਾਡੇ ਨਾਲ ਹੋਰ ਲੋਕ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਅ, ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਮੈਂ ਵੀਰੇ ਗੱਟੀ ਰਾਜੋ ਗਏ ਰਹਿਣ।
ਗੱਟੀ ਰਾਜੋ ਕੇ ਰਹਿਣ ਵਾਲੇ। ਇੱਥੇ ਕੋਈ ਨਿਊ ਗੱਟੀ ਕੇ ਰਾਜੋ ਹੈਗਾ?
ਨਹੀਂ ਨਹੀਂ ਨਹੀਂ, ਨਿਊ ਗੱਟੀ ਰਾਜੋ ਨਹੀਂ ਹੈਗਾ ਜੀ।
ਕਿਹੜੀ ਕਿਹੜੀ ਗੱਟੀ ਹੈਗੀ ਇੱਥੇ?
ਗੱਟੀ ਰਾਜੋ ਹੈਗੀ ਹੈ ਬਸ।
ਨਵੀਂ ਗੱਟੀ ਰਾਜੋ ਕੇ ਹੈਗੀ?
ਹਾਂਜੀ ਹਾਂਜੀ ਹੈਗੀ।
ਨਵੀਂ ਗੱਟੀ ਹੋ ਗਈ, ਪੁਰਾਣੀ ਗੱਟੀ ਹੋ ਗਈ, ਕੋਈ ਨਿਊ ਗੱਟੀ ਸੁਣਿਆ ਕਦੇ ਪਿੰਡ?
ਹਾਂਜੀ, ਪੁਰਾਣੀ ਗੱਟੀ। ਨਹੀਂ ਨਹੀਂ, ਇਹ ਨਹੀਂ ਸੁਣਿਆ ਆਪਾਂ ਪਿੰਡ।
ਤੇ ਕਹਿੰਦੇ ਵੀ ਉਸ ਪਿੰਡ ਜਿਹਦਾ ਨਿਊ ਗੱਟੀ ਪਿੰਡ ਬਣਾ ਕੇ ਇੱਥੇ ਘਪਲੇ ਕਰ ਦਿੱਤੇ ਗਏ।
ਨਹੀਂ ਨਹੀਂ ਨਹੀਂ।
ਤਾਂ ਬਿਲਕੁਲ ਅਸੀਂ ਇਸ ਵੇਲੇ ਉਸ ਪਿੰਡ ਦੇ ਵਿੱਚ ਮੌਜੂਦ ਆ ਜਿਸ ਪਿੰਡ ਦੇ ਨਾਂ ਦੇ ਉੱਪਰ ਘਪਲੇ ਕੀਤੇ ਗਏ, ਕਿਉਂਕਿ ਉਸ ਜਗ੍ਹਾ ਦੇ ਉੱਪਰ ਮੌਜੂਦ ਆ। ਨਵੀਂ ਗੱਟੀ ਕੇ ਰਾਜੋ ਕੇ ਪਿੰਡ ਹੈਗਾ, ਪੁਰਾਣੀ ਗੱਟੀ ਕੇ ਰਾਜੋ ਕੇ ਪਿੰਡ ਹੈਗਾ, ਪਰ ਨਿਊ ਗੱਟੀ ਕੇ ਰਾਜੋ ਕੇ ਪਿੰਡ ਨਹੀਂ ਹੈਗਾ। ਪਿੰਡ ਦੇ ਵਿੱਚ ਉਦੋਂ ਹੀ ਚਰਚਾ ਹੋਣ ਲੱਗ ਪਈ ਸੀ, ਲੋਕ ਦੱਸਦੇ ਨੇ ਕਿ ਜਦੋਂ ਇਹ ਘਪਲੇਬਾਜ਼ੀ ਸ਼ੁਰੂ ਹੋਈ ਸੀ, ਪੁਰਾਣੇ ਪਿੰਡ ਜਿਹੜਾ ਸਰਪੰਚ ਹੈਗਾ, ਬੇਸ਼ੱਕ ਨਾਮ ਤਾਂ ਨਹੀਂ ਲਿਆ, ਉਸ ਦੇ ਉੱਪਰ ਦੋਸ਼ ਵੀ ਲੱਗ ਰਹੇ ਨੇ। ਔਰ ਇਹ ਲੋਕ ਦੱਸਦੇ ਨੇ ਕਿ ਜਿਹੜੀ ਸੀ ਏ ਬੀ ਦੇ ਅ, ਅਧਿਕਾਰੀ ਜਾਂ ਕਰਮਚਾਰੀ ਇਸ ਪਿੰਡ ਦੇ ਵਿੱਚ ਆਏ ਸੀਗੇ, ਅ, ਜਾਂਚ ਪੜਤਾਲ ਵੀ ਉਹਨਾਂ ਵੱਲੋਂ ਕੀਤੀ ਗਈ ਸੀ। ਹੁਣ ਮਾਮਲਾ ਅਸਲ ਦੇ ਵਿੱਚ ਕੀ ਹੋਵੇਗਾ, ਕਿਉਂਕਿ ਆਰਟੀਆਈ ਤਹਿਤ ਜਿਹੜੇ ਖੁਲਾਸੇ ਹੋਏ ਨੇ ਕਿ ਇਸ ਪਿੰਡ ਦੇ ਵਿੱਚ ਅ, ਨਿਊ ਗੱਟੀ ਕੇ ਰਾਜੋ ਕੇ ਇੱਕ ਨਵਾਂ ਪਿੰਡ ਜਿਹੜਾ ਵਸਾਇਆ ਗਿਆ, ਉਸ ਦੇ ਵਿੱਚ ਨਰੇਗਾ ਤਹਿਤ ਵਿਕਾਸ ਕਾਰਜ ਕਰਾਏ ਗਏ। ਇਹ ਵੀ ਪਤਾ ਲੱਗਾ ਕਿ ਜਿਹੜਾ ਗੱਟੀ ਰਾਜੋ ਕੇ ਪਿੰਡ ਹੈਗਾ ਉਹਦੇ ਵਿੱਚ ਮਹਿਜ਼ ਅ, ਪੈਂਤੀ ਕੰਮ ਹੋਏ, ਔਰ ਜਿਹੜਾ ਨਵਾਂ ਅ, ਨਿਊ ਗੱਟੀ ਕੇ ਰਾਜੋ ਕੇ ਆ, ਉਹਦੇ ਤਹਿਤ ਜਿਹੜਾ ਪਚਵੰਜਾ ਗੇੜੇ ਕੰਮ ਕਰਵਾਏ ਗਏ, ਅੱਸੀ ਜੌਬ ਕਾਰਡ ਵੀ ਬਣੇ ਹੋਏ ਨੇ। ਤਰਤਾਲੀ ਲੱਖ ਦਾ ਮਾਮਲਾ ਹੈ। ਹੁਣ ਇਹ ਵੇਖਣਾ ਹੋਵੇਗਾ ਕਿ ਜਿਵੇਂ ਹੁਣ ਇਹ ਮਾਮਲਾ ਮੀਡੀਆ ਦੇ ਵਿੱਚ ਆ ਗਿਆ, ਇਸ ਦੀ ਜਾਂਚ ਹੁੰਦੀ ਕਿ ਨਹੀਂ ਹੁੰਦੀ। ਅਧਿਕਾਰੀ ਤਾਂ ਕਹਿ ਰਹੇ ਨੇ ਕਿ ਇਸ ਮਾਮਲੇ ਦੀ ਜਾਂਚ ਕਰਾਵਾਂਗੇ। ਬੇਸ਼ੱਕ ਪੰਜ ਸਾਲ ਹੋ ਗਏ ਨੇ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਦੇ ਵੇਲੇ ਦੇ ਵਿੱਚ ਇਹ ਜਿਹੜਾ ਘਪਲਾ ਕੀਤਾ ਗਿਆ ਸੀਗਾ, ਨਿਊ ਗੱਟੀ ਕੇ ਰਾਜੋ ਪਿੰਡ ਵਸਾਇਆ ਗਿਆ ਸੀਗਾ ਔਰ ਪੰਜਾਂ ਸਾਲਾਂ ਬਾਅਦ ਆਰਟੀਆਈ ਤਹਿਤ ਹੀ ਖੁਲਾਸਾ ਹੋਇਆ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਦੀ ਜਾਂਚ ਜਿਹੜੀ ਆ ਉਹ ਸੀਬੀਆਈ ਜਾਂਚ ਕਰਦਾ ਜਾਂ ਅਧਿਕਾਰੀ ਜਿਹੜੇ Firozpur ਦੇ ਉੱਚ ਅਧਿਕਾਰੀ ਨੇ ਉਹ ਆਪਣੇ ਲੈਵਲ ਤੇ ਹੀ ਇਸ ਅ, ਜਿਹੜੀ ਨਿਊ ਗੱਟੀ ਕੇ ਰਾਜੋ ਕੇ ਪਿੰਡ ਆ ਉਸ ਦੀ ਜਾਂਚ ਕਰਦੇ ਆ ਔਰ ਕਿੰਨੇ ਲੱਖ ਦਾ ਜਿਹੜਾ ਇਹ ਮਾਮਲਾ ਅ, ਘਪਲੇਬਾਜ਼ੀ ਹੋਈ ਆ ਉਹ ਸਾਹਮਣੇ ਆਉਂਦਾ। ਕੈਮਰਾ ਪਰਸਨ ਮਲਕੀਤ ਸਿੰਘ, RozanaSpokesman, Firozpur.